ਸ਼੍ਰੋਮਣੀ Akali Dal ਬੀਜੇਪੀ ਦੇ ਨਾਲ ਗੱਠਜੋੜ ਦੀਆਂ ਚਰਚਾਵਾਂ ਕਰਕੇ ਬੀਐਸਪੀ ਨੇ ਦੱਸਦੇ ਕਿ ਇਕੱਲੇ ਚੋਣ ਲੜਨ ਦਾ ਫੈਸਲਾ ਕੀਤਾ ਸੀ। ਤਾਂ ਬੀਐਸਪੀ ਕਦੇ ਵੀ ਬੀਜੇਪੀ ਦੇ ਨਾਲ ਗੱਠਜੋੜ ਨਹੀਂ ਕਰ ਸਕਦੀ ਹੈ। ਜਸਬੀਰ ਗੜ੍ਹੀ ਦਾ ਬਿਆਨ ਉਸ ਵੇਲੇ ਆਇਆ ਸੀ ਔਰ ਉਹਨਾਂ ਨੇ ਵੀ ਕਿਹਾ ਕਿ ਆਖਰੀ ਫੈਸਲਾ ਹੁਣ ਸੁਖਬੀਰ ਅਤੇ ਮਾਇਆਵਤੀ ਕਰਨਗੇ। ਤਾਂ ਅਸੀਂ ਵਰਕਰਾਂ ਦੀ ਹਾਂ ਪੱਖੀ ਰਾਏ ਹਾਈਕਮਾਨ ਨੂੰ ਪਹੁੰਚਾਈ ਹੈ, ਇਹ ਵੀ ਕਹਿ ਰਹੇ ਨੇ ਜਸਬੀਰ ਗੜ੍ਹੀ। ਤਾਂ ਬੀਐਸਪੀ ਨੇ ਪਿਛਲੇ ਮਹੀਨੇ ਅਕਾਲੀ ਦਲ ਦੇ ਨਾਲ ਗੱਠਜੋੜ ਤੋੜ ਦਿੱਤਾ ਸੀ, ਪਰ ਜਦੋਂ ਹੁਣ ਕੱਲ ਇਹ ਸੁਨੀਲ ਜਾਖੜ ਦਾ ਬਿਆਨ ਆਉਂਦਾ ਹੈ ਕਿ ਬੀਜੇਪੀ ਗੱਠਜੋੜ ਦੇ ਨਾਲ ਨਹੀਂ ਚੱਲੇਗੀ, ਇਕੱਲੇ ਚੋਣਾਂ ਲੜੇਗੀ, ਤਾਂ ਉਸ ਤੋਂ ਬਾਅਦ ਜਸਬੀਰ ਗੜ੍ਹੀ ਦਾ ਬਿਆਨ ਵੀ ਕਾਫੀ ਮਾਇਨੇ ਰੱਖਦਾ ਹੈ। ਤਾਂ ਦੱਸ ਦਈਏ ਕਿ ਬੀਐਸਪੀ ਦੇ ਨਾਲ ਦੋ ਹਜ਼ਾਰ ਬਾਈ ਦੇ ਵਿੱਚ ਮਿਲ ਕੇ ਚੋਣ ਲੜੀ ਹੈ ਔਰ ਕਿਸ ਤਰੀਕੇ ਦੇ ਨਾਲ ਵੋਟ ਸ਼ੇਅਰਿੰਗ ਰਿਹਾ ਇਹ ਵੀ ਅਹਿਮ ਸੀ। ਜਲੰਧਰ ਦੇ ਵਿੱਚ ਕਾਫੀ ਚੰਗਾ ਪ੍ਰਦਰਸ਼ਨ ਕੀਤਾ ਸੀ।
ਜਸਵੀਰ ਗੜ੍ਹੀ ਨਿਊਜ਼ ਅਠਾਰਾਂ ਤੇ ਜੁੜੇ ਹੈ। ਗੜ੍ਹੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਨਿਊਜ਼ ਅਠਾਰਾਂ ਤੇ।
ਧੰਨਵਾਦ ਭਾਈ ਸਾਹਿਬ।
ਗੜ੍ਹੀ ਸਾਹਿਬ, ਕਿਉਂਕਿ ਬੀਜੇਪੀ ਨੇ ਕਲੀਅਰ ਕਰ ਦਿੱਤਾ ਕਿ ਅਸੀਂ ਅਕਾਲੀ ਦਲ ਦੇ ਨਾਲ ਨਹੀਂ ਜਾਵਾਂਗੇ, ਤਾਂ ਹੁਣ ਚਰਚਾਵਾਂ ਇੱਕ ਵਾਰ ਫਿਰ ਛਿੜ ਗਈਆਂ ਕਿ ਬੀਐਸਪੀ ਤੇ ਅਕਾਲੀ ਦਲ ਫਿਰ ਇਕੱਠੇ ਹੋ ਸਕਦੇ ਨੇ, alliance ਜਿਹੜਾ ਵਾ ਉਹ ਹੋ ਸਕਦਾ ਵਾ, ਕਿਉਂਕਿ ਅਕਾਲੀ ਦਲ ਦੇ ਵੱਲੋਂ ਲਗਾਤਾਰ ਇਹ ਸਟੇਟਮੈਂਟ ਆਉਂਦੀ ਰਹੀ ਕਿ ਅਸੀਂ alliance ਨਹੀਂ ਤੋੜਿਆ, ਬੀਐਸਪੀ ਨੇ ਇਕੱਲੇ ਇਲੈਕਸ਼ਨ ਲੜਨ ਦਾ ਫੈਸਲਾ ਜਿਹੜਾ ਵਾ ਉਹ ਕੀਤਾ ਸੀਗਾ।
ਜਦੋਂ ਅਕਾਲੀ ਦਲ ਬੁੱਕਲ ਦੇ ਵਿੱਚ ਗੁੜ ਭੰਨ ਰਿਹਾ ਸੀ ਭਾਰਤੀ ਜਨਤਾ ਪਾਰਟੀ ਨਾਲ ਗਠਬੰਧਨ ਨੂੰ ਲੈ ਕੇ,
ਜੀ,
ਔਰ ਉਸ ਇਸ ਗੱਲ ਦੀ ਗਵਾਹੀ ਮਾਨਯੋਗ ਸ਼੍ਰੀ ਅਮਿਤ ਸ਼ਾਹ ਜੀ ਨੇ ਦਿੱਤੀ, ਮਾਨਯੋਗ ਕੈਪਟਨ ਅਮਰਿੰਦਰ ਸਿੰਘ ਜੀ ਨੇ ਮੀਡੀਆ 'ਚ ਬਿਆਨ ਦਿੱਤਾ ਤੇ ਸੀਟਾਂ ਦੀ ਵੰਡ ਤੇ ਗੱਲ ਚੱਲ ਰਹੀ ਹੈ।
ਜੀ, ਜੀ।
ਤਾਂ ਇਹੋ ਜਿਹੇ ਹਾਲਾਤਾਂ 'ਚ ਜਦੋਂ ਤੇਰਾਂ ਫਰਵਰੀ ਨੂੰ ਕਿਸਾਨ ਮੁੜ ਕੇ ਬੇਘਰਾ ਹੋਇਆ, ਨਿਮਾਣਾ ਨਿਆਸਰਾ ਨਿਯੋਤਾ ਹੋਇਆ, ਤਾਂ ਬਹੁਜਨ ਸਮਾਜ ਪਾਰਟੀ ਇਸ ਸਾਰੇ ਘਟਨਾਕ੍ਰਮ ਨੂੰ ਵਾਚ ਰਹੀ ਸੀ ਕਿ ਸ਼੍ਰੋਮਣੀ ਅਕਾਲੀ ਦਲ ਬੁੱਕਲ 'ਚ ਗੁੜ ਉਹਨਾਂ ਨਾਲ ਭੰਨ ਰਿਹਾ ਜਿਹੜੇ ਸੱਤ ਸੌ ਕਿਸਾਨਾਂ ਦੀਆਂ ਕਾਤਲ ਨੇ,
ਜੀ, ਜੀ, ਜੀ,
ਜਿਨ੍ਹਾਂ ਨੇ ਪੰਜਾਬ ਦੇ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਵਾਲੇ ਲੋਕਾਂ ਨੂੰ ਨਿਮਾਣਾ ਨਿਆਸਰਾ ਨਿਯੋਤਾ ਨਪੱਤਾ ਨਘਰਾ ਬਣਾ ਦਿੱਤਾ
ਜੀ।
ਔਰ ਭਾਰਤੀ ਜਨਤਾ ਪਾਰਟੀ ਜਿਹੜੀ ਸੰਵਿਧਾਨ ਵਿਰੋਧੀ ਆ, ਜਿਹੜੀ ਕਹਿੰਦੀ ਆ ਚਾਰ ਸੌ ਸੀਟਾਂ ਇਸ ਕਰਕੇ ਚਾਹੀਦੀਆਂ ਕਿ ਭਾਰਤ ਦਾ ਸੰਵਿਧਾਨ ਬਦਲਣਾ, ਬਹੁਜਨ ਸਮਾਜ ਪਾਰਟੀ ਭਾਰਤੀ ਜਨਤਾ ਪਾਰਟੀ ਨਾਲ ਕਿਸੇ ਵੀ ਹਾਲਤ 'ਚ ਨਹੀਂ ਸੀ ਜਾ ਸਕਦੀ।
ਜੀ, ਜੀ।
ਚੌਦਾਂ ਫਰਵਰੀ ਨੂੰ ਪੂਰਾ ਸੰਸਾਰ ਇੱਕ ਦੂਜੇ ਨੂੰ ਜੱਫੀਆਂ ਪਾਉਂਦਾ ਆ, ਪਿਆਰ ਦਾ ਪ੍ਰਗਟਾਵਾ ਕਰਦਾ ਆ, ਲੇਕਿਨ ਦੁੱਖ ਦੀ ਗੱਲ ਇਹ ਸੀ ਕਿ ਚੌਦਾਂ ਫਰਵਰੀ ਨੂੰ ਬਸਪਾ ਅਕਾਲੀ ਦਲ ਦੇ ਤੋੜ ਵਿਛੋੜੇ ਦੀਆਂ ਖਬਰਾਂ ਲੱਗੀਆਂ
ਜੀ, ਜੀ।
ਔਰ ਬਹੁਜਨ ਸਮਾਜ ਪਾਰਟੀ ਦਾ ਇਹ ਜਿਹੜਾ ਸਪਸ਼ਟ ਸਟੈਂਡ ਸੀ, ਇਹਦੇ ਬਾਰੇ ਅਕਾਲੀ ਦਲ ਦਾ ਜਦੋਂ ਵੀ ਬਿਆਨ ਆਇਆ ਉਹ ਬੜਾ ਇਮੈਚੁਰਿਟੀ ਵਾਲਾ ਅਸੀਂ ਗਿਣਦੇ ਹਾਂ, ਕਿਉਂਕਿ ਇਹ ਫੈਸਲਾ ਵੱਡਿਆਂ ਘਰਾਂ ਚੋਂ ਹੁੰਦਾ ਆ, ਅਸੀਂ ਤਾਂ ਛੋਟੇ ਵਰਕਰ ਹੈ, ਅਸੀਂ ਭਾਰਤੀ ਜਨਤਾ ਪਾਰਟੀ ਨਾਲ ਨਹੀਂ ਸੀ ਜਾ ਸਕਦੇ, ਇਸ ਕਰਕੇ ਅਸੀਂ ਇਹ ਫੈਸਲਾ ਲਿਆ ਸੀ।
ਜੀ ਜੀ ਗੜ੍ਹੀ ਸਾਹਿਬ, ਮੈਂ ਜੇ ਸਿੱਧੇ ਸ਼ਬਦਾਂ 'ਚ ਪੁੱਛਾਂ, ਕਿਉਂਕਿ ਹੁਣ ਚੋਣ ਜਾਬਤਾ ਲੱਗ ਚੁੱਕਿਆ ਹੈ ਔਰ ਟਿਕਟਾਂ ਜਿਹੜੀਆਂ ਇੱਕ ਹਫ਼ਤੇ ਦੇ ਅੰਦਰ ਅੰਦਰ ਤੁਸੀਂ ਵੀ ਅਨਾਉਂਸ ਕਰ ਦੇਣੀ ਹੈ, ਅਕਾਲੀ ਦਲ ਨੇ ਵੀ ਅਨਾਉਂਸ ਕਰ ਦੇਣੀ ਹੈ, ਕੋਈ ਖਿੜਕੀ ਖੁੱਲੀ ਹੈ alliance ਦੀ ਜਾਂ ਪੂਰੀ ਤਰੀਕੇ ਨਾਲ ਬੂਹੇ ਬੰਦ ਹੈ ਬਿਨਾਂ ਖਿੜਕੀ ਤੋਂ?
ਕਿਉਂਕਿ ਇਹ ਜੇ ਸੀਟਾਂ, ਦੇਖੋ, ਮੈਂ ਪਾਰਟੀ ਦਾ ਛੋਟਾ ਜਿਹਾ ਵਰਕਰ ਹਾਂ, ਗੱਠਜੋੜ ਦੇ ਫੈਸਲੇ ਵੱਡੀਆਂ ਹਵੇਲੀਆਂ ਚੋਂ ਹੁੰਦੇ ਆ।
ਜੀ।
ਵੱਡਿਆਂ ਘਰਾਂ ਦੀਆਂ ਵੱਡੀਆਂ ਹਵੇਲੀਆਂ ਤੈਂ ਕਿਉਂ ਪਵਾ ਲਈ ਛਿਆਨਵੇਂ, ਅਸੀਂ ਤਾਂ ਛੰਨ ਵਾਲੇ ਛੋਟੇ ਜਿਹੇ ਵਰਕਰ ਵਾਂ।
ਜੀ।
ਇਹ ਹਵੇਲੀਆਂ ਮਾਨਯੋਗ ਸਰਦਾਰ ਸੁਖਬੀਰ ਸਿੰਘ ਜੀ ਵੱਡੀ ਹਵੇਲੀ 'ਚ ਰਹਿੰਦੇ ਆ, ਪਾਰਟੀ ਦੇ ਪ੍ਰੈਜ਼ੀਡੈਂਟ ਹੈ।
ਜੀ।
ਸਾਡੀ ਪਾਰਟੀ ਭੈਣ ਕੁਮਾਰੀ ਮਾਇਆਵਤੀ ਜੀ, ਉਹਨਾਂ ਦੀ ਵੀ ਹਵੇਲੀ ਵੱਡੀ ਆ, ਕਿਉਂਕਿ ਸਵਾ ਦੋ ਕਰੋੜ ਵੋਟ ਹੈ ਸਾਡੇ ਕੋਲ।
ਜੀ ਜੀ।
ਇਸ ਕਰਕੇ ਅਸੀਂ ਤਾਂ ਆਪਣੇ ਪਾਰਟੀ ਪ੍ਰੈਜ਼ੀਡੈਂਟ ਦਾ ਹੁਕਮ ਮੰਨਣਾ, ਉਹ ਜਿੱਦਾਂ ਦਾ ਵੀ ਹੁਕਮ ਦੇਣਗੇ ਉਹਨੂੰ ਲਾਗੂ ਕਰਾਂਗੇ।
ਜੀ। ਜਸਵੀਰ ਗੜ੍ਹੀ, ਨਿਊਜ਼ ਅਠਾਰਾਂ ਤੇ।
ਸੋ ਪੰਕਜ ਕਪਾਹੀ ਫੋਨ ਲਾਈਨ ਤੇ ਸਾਡੇ ਨਾਲ ਜੁੜ ਚੁੱਕੇ ਨੇ। ਪੰਕਜ, ਬੜੇ ਸਾਫ਼ ਸ਼ਬਦਾਂ ਵਿੱਚ ਜਸਬੀਰ ਗੜ੍ਹੀ ਕਹਿ ਰਹੇ ਨੇ ਕਿ ਫਾਈਨਲ ਫੈਸਲਾ ਮਾਇਆਵਤੀ ਦਾ ਹੋਏਗਾ, ਪਰ ਉਹਨਾਂ ਨੇ ਇਸ ਤੇ ਫੁੱਲ ਸਟਾਪ ਵੀ ਨਹੀਂ ਲਗਾਇਆ ਹੈ ਕਿ ਅਸੀਂ ਗੱਠਜੋੜ ਨਹੀਂ ਕਰਾਂਗੇ।
ਦੇਖੋ, ਕਿਉਂਕਿ alliance ਇਸ ਕਰਕੇ ਟੁੱਟਿਆ ਸੀਗਾ ਕਿਉਂਕਿ ਚਰਚਾਵਾਂ ਇਹ ਸੀਗੀਆਂ ਕਿ ਅਕਾਲੀ ਦਲ ਬੀਜੇਪੀ ਦੇ ਨਾਲ ਜਿਹੜਾ ਵਾ ਉਹ ਜਾ ਸਕਦਾ ਵਾ, ਔਰ ਇਸੇ ਵਜ੍ਹਾ ਕਰਕੇ ਬੀਐਸਪੀ ਨੇ ਤੈਅ ਕੀਤਾ ਸੀਗਾ ਕਿ ਅਸੀਂ ਤੇਰਾਂ ਸੀਟਾਂ ਤੇ ਇਕੱਲੇ ਚੋਣ ਲੜਾਂਗੇ। ਲੇਕਿਨ ਸਿਆਸਤ ਹੈ ਔਰ ਸਿਆਸਤ 'ਚ ਲਗਾਤਾਰ ਤਿੰਨ ਸੌ ਸੱਠ ਡਿਗਰੀ ਜਿਹੜੀ ਹੈ ਉਹ ਅਸੀਂ ਬਦਲਦੀ ਹੋਈ ਨਜ਼ਰ ਆ ਰਹੀ ਹੈ। ਤਾਂ ਅਜਿਹੇ 'ਚ ਹੁਣ ਜਦੋਂ ਬੀਜੇਪੀ ਦੇ ਨਾਲ alliance Akali Dal ਦਾ ਨਹੀਂ ਹੋ ਰਿਹਾ, ਤਾਂ ਇੱਕ ਵਾਰ ਫਿਰ ਇਹ ਚਰਚਾ ਚੱਲ ਪਈ ਹੈ ਕਿ ਅਕਾਲੀ ਦਲ ਬੀਐਸਪੀ ਇਕੱਠੇ ਹੋ ਸਕਦੇ ਨੇ, ਔਰ ਇਹ ਫੈਸਲਾ ਜਿਹੜਾ ਵਾ ਸੁਖਬੀਰ ਬਾਦਲ ਤੇ ਮਾਇਆਵਤੀ ਹੋਰਾਂ ਨੇ ਲੈਣਾ ਵਾ, ਔਰ ਇਸ ਦੀ ਇਸ ਦਾ ਇਸ਼ਾਰਾ ਕਿਤੇ ਨਾ ਕਿਤੇ ਹੁਣ ਜਸਬੀਰ ਗੜ੍ਹੀ ਕਰਦੇ ਹੋਏ ਨਜ਼ਰ ਆ ਰਹੇ ਨੇ। ਉਹ ਕਹਿ ਰਹੇ ਨੇ ਕਿ ਪਾਰਟੀ ਸੁਪਰੀਮੋ ਜੋ ਵੀ ਫੈਸਲਾ ਲੈਣਗੇ ਸਾਨੂੰ ਮਨਜ਼ੂਰ ਹੋਏਗਾ, ਔਰ ਇਸ ਦੇ ਨਾਲ ਨਾਲ ਇਹ ਵੀ ਜਸਬੀਰ ਗੜ੍ਹੀ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਸਾਡੀ ਤਿਆਰੀ ਤੇਰਾਂ ਸੀਟਾਂ ਤੇ ਜ਼ਰੂਰ ਹੈ, ਲੇਕਿਨ ਅਕਾਲੀ ਦਲ ਅਤੇ ਸੁਖਬੀਰ ਸਿੰਘ ਬਾਦਲ ਦੀ ਤਾਰੀਫ ਜਿਹੜੀ ਉਹ ਜ਼ਰੂਰ ਕਰਦੇ ਹੋਏ ਨਜ਼ਰ ਆਏ ਨੇ ਜਦੋਂ ਬੀਜੇਪੀ ਦੇ ਨਾਲ ਜਾਣ ਦਾ ਫੈਸਲਾ ਅਕਾਲੀ ਦਲ ਨੇ ਨਹੀਂ ਲਿੱਤਾ।
ਜੀ
ਤਾਂ ਉਸ ਤੋਂ ਬਾਅਦ ਹੁਣ ਇੱਕ ਵਾਰ ਫਿਰ ਚਰਚਾ ਚੱਲ ਪਈ ਹੈ। ਹਾਲਾਂਕਿ ਸੁਖਬੀਰ ਬਾਦਲ ਤੇ ਮਾਇਆਵਤੀ ਕੀ ਫੈਸਲਾ ਲੈਂਦੇ ਆ, ਅਗਲੇ ਦੋ ਤਿੰਨ ਦਿਨਾਂ ਦੇ ਵਿੱਚ ਪਿਕਚਰ ਕਲੀਅਰ ਹੋ ਜਾਏਗੀ, ਔਰ ਅਕਾਲੀ ਦਲ ਦਾ ਕੀ ਰੁਖ ਰਹੇਗਾ ਇਹ ਵੀ ਦੇਖਣ ਵਾਲੀ ਗੱਲ ਹੋਏਗੀ, ਕਿਉਂਕਿ ਅਕਾਲੀ ਦਲ ਇਹ ਕਹਿੰਦਾ ਰਿਹਾ ਵਾ ਕਿ ਅਸੀਂ alliance ਨਹੀਂ ਤੋੜਿਆ ਸੀਗਾ, alliance ਤੋੜਨ ਦਾ ਫੈਸਲਾ ਜਾਂ ਤੇਰਾਂ ਸੀਟਾਂ ਤੇ ਲੜਨ ਦਾ ਫੈਸਲਾ ਬੀਐਸਪੀ ਦੇ ਵੱਲੋਂ ਜਿਹੜਾ ਉਹ ਕੀਤਾ ਗਿਆ ਸੀ।
ਜੀ ਹੂੰ।